ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ hardialiana, ਜ਼ਿਲ੍ਹਾ faridkot। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜਾ ਆਪਾਂ ਝੋਨਾ ਲਾਇਆ PR 114। ਜਿਵੇਂ ਕਿ ਸਾਰੇ ਦੋਸਤਾਂ ਨੂੰ ਪਤਾ ਹੀ ਆ ਵੀ ਆਪਾਂ ਇਸ ਵਾਰ ਜਿਹੜੀ turi ਨਹੀਂ ਬਣਾਈ ਸੀਗੀ ਤੇ ਜਿਹੜੀ ਸਾਰੇ ਆਪਣੇ ਕਣਕ ਦਾ ਨਾੜ ਸੀਗਾ ਉਹਨੂੰ ਵਿੱਚ ਵਾਹਿਆ ਸੀ ਆਪਾਂ, ਤੇ ਉਹਦੇ ਕਰਕੇ ਬਹੁਤ ਸਾਰੇ ਹੁਣ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਸੀਗੇ ਵੀ ਸਾਨੂੰ ਉਹ ਵਾਹਣ ਦਿਖਾਓ ਜਿੱਥੇ ਤੁਸੀਂ ਸਾਰੀ ਜਿਹੜੀ ਆ ਕਣਕ ਦਾ ਨਾੜ ਆ ਜਿਹੜਾ ਵਿੱਚ ਵਾਹਿਆ ਸੀ ਤਵੀਆਂ ਮਾਰ ਕੇ, ਤੇ ਵੀ ਉਹ ਵੱਟਾਂ ਵੁੱਟਾਂ ਦੇ ਨਾਲ ਝੋਨੇ ਨੂੰ ਉਹ ਨੱਪਦਾ ਜਾਂ ਨਹੀਂ ਨੱਪਦਾ, ਘੁੰਡੀਆਂ ਤਰ ਕੇ ਉੱਪਰ ਆਈਆਂ, ਕੀ ਉਹਦਾ ਕੀ ਪੋਜੀਸ਼ਨ ਹੈ। ਸੋ ਦੋਸਤੋ, ਤੁਸੀਂ ਆਹ ਸਾਹਮਣੇ ਦੇਖ ਰਹੇ ਹੋ ਜਿਹੜਾ ਆਹ ਆਪਣੀ ਵੱਟ ਹੈ, ਇਹ ਦੋ ਕਿਆਰੇ ਆਪਣੇ, ਇੱਕ ਕਿਆਰਾ ਆਪਣਾ ਇੱਧਰ ਆ ਲੱਗਿਆ ਹੋਇਆ ਤੇ ਇੱਕ ਆਹ ਲਾਇਆ ਹੋਇਆ। ਤੇ ਇਹਦੇ ਵਿੱਚ ਤੁਸੀਂ ਆਹ ਵੇਖੋ ਵੀ ਨਾ ਤਾਂ ਇਸ ਪਾਸੇ ਕੋਈ ਵੀ ਡੱਕਾ ਮਰਿਆ ਤੇ ਨਾ ਇਸ ਪਾਸੇ ਕੋਈ ਵੀ ਡੱਕਾ ਮਰਿਆ। ਕੋਈ ਵੀ ਘੁੰਡੀ ਨੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਇੱਕ ਵੀ ਬੂਟੇ ਦਾ ਕੋਈ ਨੁਕਸਾਨ ਨਹੀਂ ਕੀਤਾ ਗਾ। ਸਗਾਂ ਅੱਗੇ ਜਦੋਂ ਆਪਾਂ ਅੱਗ ਉੱਗ ਲਾ ਲੈਂਦੇ ਸੀਗੇ ਉਦੋਂ ਸਗਾਂ ਜਿਹੜੀਆਂ ਜੜ੍ਹਾਂ ਜਿਹੀਆਂ ਤਰ ਕੇ ਉਹ ਉੱਪਰ ਆ ਜਾਂਦੀਆਂ ਸੀਗੀਆਂ। ਤੇ ਆਹ ਤੁਹਾਨੂੰ ਇੱਧਰ ਵੀ ਦਿਖਾਉਣੇ ਆ, ਆਹ ਆਪਣਾ ਵਾਹਣ ਆ ਜਿਹੜਾ, ਇਹਨੂੰ ਹੁਣੇ ਹੀ ਅਸੀਂ ਹਜੇ ਕੱਦੂ ਕਰਕੇ ਹਟੇ ਆ। ਆਹ ਕਿਆਰੇ ਨੂੰ ਆਹ ਤੁਹਾਡੇ ਸਾਹਮਣੇ ਆ, ਹਜੇ ਟਰੈਕਟਰ ਹੁਣੇ ਹੀ ਕੱਦੂ ਕਰਕੇ ਬਾਹਰ ਗਏ ਆ। ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਆ ਵੀ ਆਹ ਵੱਟ ਦੇ ਨਾਲ ਹੀ ਖੜ੍ਹੇ ਆ ਆਪਾਂ ਇੱਥੇ, ਵੀ ਕਿਸੇ ਪਾਸੇ ਵੀ ਕਿਤੇ ਵੀ ਇਹ ਨਹੀਂ ਗਾ ਵੀ ਘੁੰਡੀਆਂ ਤਰ ਕੇ ਗੁੱਠ ਨਾਲ ਲੱਗ ਗਈਆਂ ਜਾਂ ਗੁੱਠ 'ਚ ਕੋਈ ਡੱਕਾ ਮਰ ਗਿਆ, ਕੋਈ ਬੂਟੇ ਦਾ ਨੁਕਸਾਨ ਹੋ ਗਿਆ। ਤੇ ਸੋ ਦੋਸਤੋ, ਆਪਣਾ ਇਹ ਪਹਿਲਾ ਹੀ ਤਜਰਬਾ ਸੀ। ਡਰ ਤਾਂ ਥੋੜ੍ਹਾ ਜਿਹਾ ਲੱਗਦਾ ਸੀਗਾ। ਸਾਰੇ ਹੋਰ ਵੀ ਜਿਹੜੇ ਆਪਾਂ ਨੂੰ ਚਾਹੁਣ ਵਾਲੇ ਆ ਸੱਜਣ ਮਿੱਤਰ ਸਾਰੇ ਕਹਿੰਦੇ ਸੀਗੇ ਯਾਰ ਆਹ ਤੁਸੀਂ ਪੰਗਾ ਲੈ ਲਿਆ ਤੇ ਝੋਨੇ 'ਚ ਤੁਹਾਨੂੰ ਮਗਰੋਂ ਡੱਕੇ ਹੀ ਲਾਉਣੇ ਪੈਣਗੇ ਸਾਰੇ, ਗੁੱਠਾਂ ਗਾਠਾਂ ਬਹੁਤ ਨੱਪੀਆਂ ਜਾਣੀਆਂ, ਇਹਦਾ ਨੁਕਸਾਨ ਹੋਊਗਾ। ਤੇ ਝੋਨੇ ਲੱਗਦੇ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਹਨੇਰੀ ਵੀ ਆਈ ਸੀਗੀ ਇੱਕ ਦਿਨ, ਜਿੱਦੇ ਮੀਂਹ ਆਇਆ ਬਹੁਤ ਜ਼ਿਆਦਾ, ਉਹਦੇ ਹਨੇਰੀ ਵੀ ਬਹੁਤ ਜ਼ਿਆਦਾ ਸੀਗਾ, ਹਨੇਰ ਬਹੁਤ ਜ਼ਿਆਦਾ ਸੀਗਾ। ਤੇ ਉੱਦਾਂ ਵੀ ਇਹਨੇ ਮੰਨ ਲਓ ਕਿ ਚਲੋ ਵੀ ਵੱਟ ਦੇ ਨਾਲ ਕੋਈ ਫੁੱਟ ਫੁੱਟ ਥਾਂ 'ਤੇ ਕੋਈ ਥੋੜ੍ਹੇ ਬਹੁਤ ਜਿਹੜੇ ਡੱਕੇ ਨੱਪੇ ਆ। ਸਗੋਂ ਜਿੱਥੇ ਜਿਨ੍ਹਾਂ ਨੇ ਅੱਗ ਲਾ ਕੇ ਨਾੜ ਨੂੰ, ਉਹਨਾਂ ਨੇ ਜਿਹੜੇ ਵਾਹਣ ਸੀਗੇ ਉੱਥੇ ਸਗੋਂ ਜ਼ਿਆਦਾ ਨੁਕਸਾਨ ਹੋਇਆ। ਉੱਥੇ ਵੀ ਆਪਣਾ ਕੋਈ ਬਾਹਲਾ ਨਹੀਂ ਇਹਨੇ ਕੀਤਾ ਗਾ। ਅਤੇ ਨੋਰਮਲ ਜਿਵੇਂ ਆਮ ਰੂਟੀਨ 'ਚ ਜਦੋਂ ਮਾੜੀ ਮੋਟੀ ਹਵਾ ਚੱਲਦੀ ਆ, ਹਨੇਰੀ ਨਹੀਂ ਆਉਂਦੀ, ਤਾਂ ਬਿਲਕੁਲ ਵੀ ਜਮਾਂ ਵੀ ਪਰਾਲੀ ਜਿਹੜੀ ਆ ਇਹ ਜਾਂ ਨਾੜ ਆ ਤਰ ਕੇ ਜਮਾਂ ਹੀ ਨਹੀਂ ਉੱਪਰ ਉੱਠਦਾ ਗਾ ਸਾਰਾ। ਮਤਲਬ ਕਿ ਜਿੱਥੇ ਜਿੱਥੇ ਹੈਗਾ ਇਹ ਰੋਟਾਵੇਟਰ ਨਾਲ ਆਪਣਾ ਕੱਦੂ ਕੀਤਾ ਸਾਰਾ ਜਿਹੜਾ ਖੇਤ ਆ। ਆਹ ਤੁਸੀਂ ਦੇਖ ਰਹੇ ਹੋ, ਆਹ ਵੀ ਰੋਟਾਵੇਟਰ ਨਾਲ ਇੱਧਰ ਆਪਾਂ ਇਹਨੂੰ ਹਜੇ ਹੁਣੇ ਟਰੈਕਟਰ ਆਪਣੇ ਕੱਦੂ ਕਰਕੇ ਅਸੀਂ ਬਾਹਰ ਨਿਕਲੇ ਇਹਦੇ ਵਿੱਚੋਂ, ਤੇ ਜਮਾਂ ਵੀ ਨਹੀਂ ਆਉਂਦਾ ਗਾ। ਜਿਵੇਂ ਆਹ ਮਾੜੇ ਮੋਟੇ ਦਿਸ ਰਹੇ ਜਿਹੜੇ ਆਹ ਡੱਕੇ ਜੇ, ਇਹ ਵੀ ਇਹ ਸਵੇਰ ਨੂੰ ਐ ਇਹਨਾਂ ਨੇ ਥੱਲੇ ਬੈਠ ਜਾਣਾ ਭਾਰੇ ਹੋ ਕੇ। ਤੇ ਝੋਨੇ ਦਾ ਬਿਲਕੁਲ ਵੀ ਫਿਲਹਾਲ ਕੋਈ ਵੀ ਨੁਕਸਾਨ ਨਹੀਂ ਕਰਦੀ ਜਿਹੜੀ ਇਹ ਪਰਾਲੀ ਆਪਾਂ ਵਿੱਚ ਵਾਹੀ ਆ। ਸੋ ਦੋਸਤੋ, ਅਗਲੀ ਵਾਰ ਨੂੰ ਜ਼ਰੂਰ ਜੇ turi ਦਾ ਰੇਟ ਨਹੀਂ ਬਣਦਾ ਤਾਂ ਇਸ ਨੂੰ ਵਿੱਚ ਵਾਹੁਣ ਦੀ ਕੋਸ਼ਿਸ਼ ਕਰਿਆ ਕਰੋ। 200-400 ਜਾਂ 500 ਦੇ ਨਾਲ ਵਾਹਣ ਆਪਾਂ ਕਿੱਲੇ ਮਗਰ। ਖਾਦਾਂ ਇਹਦੀਆਂ ਬਹੁਤ ਜ਼ਿਆਦਾ ਬਣਦੀਆਂ, ਇੰਨੀ ਆਪਾਂ ਰੂੜੀ ਦੀ ਖਾਦ, ਦੇਸੀ ਖਾਦ ਨਹੀਂ ਪਾ ਸਕਦੇਗੇ। ਸੋ ਜਿਹੜਾ ਆਪਣਾ ਮੇਨ ਡਰ ਸੀਗਾ ਉਹ ਆਪਣਾ ਹੁਣ ਕਲੀਅਰ ਹੋ ਗਿਆ। ਇਹਦੇ 'ਚ ਆਪਾਂ ਜਦੋਂ ਕਣਕ ਵੱਢ ਕੇ ਦੋ ਵਾਰੀ ਤਵੀਆਂ ਕੀਤਾ ਸੀ ਵਾਹਣ, ਤੇ ਫਿਰ ਉਹਨੂੰ ਛੱਡਤਾ ਸੀ ਕੇਰਾਂ 15-20 ਦਿਨ ਵਾਸਤੇ ਉਵੇਂ ਹੀ, ਤੇ ਉਸ ਤੋਂ ਮਗਰੋਂ ਰੌਣੀ ਕਰਤਾ ਸੀਗਾ, ਤੇ ਫਿਰ ਮੀਂਹ ਵੀ ਆਪਣੇ ਖੈਰ ਚੰਗੇ ਪੈ ਗਏ ਆ। ਤੇ ਉਸ ਤੋਂ ਬਾਅਦ ਜਦੋਂ ਇਹ ਵੱਤਰ ਆ ਗਿਆ ਤਾਂ ਉਹਨੂੰ ਫਿਰ ਦੋ ਵਾਰੀ ਤਵੀਆਂ ਕਰਕੇ ਤੇ ਆਪਾਂ ਕਲਟੀਵੇਟਰ ਮਾਰ ਕੇ ਵੱਟਾਂ ਪਾਤੀਆਂ ਸੀਗੀਆਂ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਕਿਸੇ ਵੀ ਗੁੱਠ 'ਚ, ਕਿਸੇ ਵੱਟ ਨਾਲ, ਕਿਸੇ ਪਾਸੇ ਵੀ ਕੋਈ ਵੀ 1% ਦਾ ਵੀ ਕੋਈ ਨੁਕਸਾਨ ਨਹੀਂ ਉਹ ਪਰਾਲੀ ਕਰ ਰਹੀ ਗੀ ਜਿਹੜੀ ਆਪਾਂ ਵਿੱਚ ਵਾਹੀ ਸੀਗੀ। ਪਹਿਲੀ ਗੱਲ ਤਾਂ ਰਹਿੰਦੀ ਨਹੀਂ ਗੀ, ਕੋਈ ਬਹੁਤ ਰਹਿ ਵੀ ਜਾਊਗੀ ਤਾਂ ਐਂ ਕਰਕੇ ਐਂ ਥੱਲੇ ਬੈਠ ਜਾਂਦੀ ਹੈ। ਆਵੇ ਤੁਹਾਨੂੰ ਮੈਂ ਦਿਖਾਉਣਾ, ਜਿਹੜੇ ਉਹ ਆ, ਉਹ ਆ ਥੱਲੇ ਬੈਠੇ ਵੇ ਆ, ਉਹ ਆ ਝੋਨਾ ਉੱਪਰ ਹੈ ਤੇ ਉਹ ਸਾਰੇ ਜਿਹੜੇ ਡੱਕੇ ਆ ਉਹ ਥੱਲੇ ਬੈਠੇ ਵੇ ਆ, ਤੇ ਝੋਨੇ ਦਾ ਨੁਕਸਾਨ ਨਹੀਂ ਇਹ ਕਰ ਰਹੇ। ਬਾਕੀ ਫਿਲਹਾਲ ਅੱਗੇ ਜੋ ਕੀ ਮਤਲਬ ਕਿ ਇਹਦਾ ਫਾਇਦਾ ਹੁੰਦਾ, ਝੋਨੇ ਨੂੰ ਕੀ ਰਿਜ਼ਲਟ ਆਉਂਦਾ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਅੱਜ ਦੀ ਜਿਹੜੀ ਵੀਡੀਓ ਸੀ ਉਹਦਾ ਆਪਣਾ ਇਹੀ ਸੀਗਾ। ਬਹੁਤ ਸਾਰੇ ਦੋਸਤ ਫੋਨ ਕਰ ਰਹੇ ਸੀ, ਜ਼ਰੂਰ ਉਹ ਇੱਕ ਵੀਡੀਓ ਸਾਨੂੰ ਪਾ ਕੇ ਦਿਖਾਓ ਵੀ ਕਿਤੇ ਗੁੱਠਾਂ ਗਾਠਾਂ 'ਤੇ ਜ਼ਿਆਦਾ ਤਾਂ ਨਹੀਂ ਬੂਟੇ ਨੱਪੇ ਗਏ, ਦੁਬਾਰਾ ਜ਼ਿਆਦਾ ਡੱਕੇ ਤਾਂ ਨਹੀਂ ਲਾਉਣੇ ਪੈਣਗੇ। ਨਹੀਂ ਜੀ, ਜਮਾਂ ਬਿਲਕੁਲ। ਨਾਲੇ ਅਸੀਂ ਲਾਉਣੇ ਵੀ ਜ਼ਿਆਦਾ ਆਪਣਾ ਜਿਹੜਾ ਇਹ ਖੇਤ ਆ ਇਹ ਲੱਗਿਆ ਹੋਇਆ ਆਪਣੇ ਜਿਹੜੇ ਆਉਂਦੇ ਆ ਮਜ਼ਦੂਰ ਨੇਪਾਲ ਵਾਲੇ ਤੇ ਜਿਹੜੇ ਆਪਣੇ ਬਿਹਾਰ ਵਾਲੇ, ਉੱਧਰੋਂ ਬੰਦੇ ਜਿਹੜੇ ਆਉਂਦੇ ਆ ਉਹੀ ਲਾਉਂਦੇ ਆ। ਜਿਹੜੇ ਆਪਣੇ ਦੇਸੀ ਬੰਦੇ ਆ ਉਹ ਤਾਂ ਉਹਨਾਂ ਵਾਲਾ ਤਾਂ ਬਿਲਕੁਲ ਵੀ ਨਹੀਂ ਮਰਦਾ ਸੀਗਾ, ਇਹਨਾਂ ਦਾ ਕੋਈ ਬੂਟਾ ਮਰਨ ਦਾ ਚਾਂਸ ਹੁੰਦਾ। ਤੇ ਪਰ ਤੁਹਾਡੇ ਸਾਹਮਣੇ ਆ ਰਿਜ਼ਲਟ ਇਹਦਾ, ਬਿਲਕੁਲ ਵੀ ਕੋਈ ਵੀ ਬੂਟਾ ਜਾਂ ਕੋਈ ਡੱਕਾ ਕੋਈ ਨਹੀਂ ਮਰਿਆ, ਤੇ ਨਾ ਹੀ ਕੋਈ ਕੱਦੂ ਕਰਨ ਵੇਲੇ ਕੋਈ ਹੈਗਾ ਵੀ ਗੁੱਟ 'ਚ ਜਾਂ ਝੱਗ ਹੋ ਜਾਂਦੀ ਹੈ। ਕਿਤੇ ਵੀ ਆਪਾਂ ਤੰਗਲੀ ਫੜ ਕੇ ਜਾਂ ਕਿਸੇ ਉਹ ਫੜ ਕੇ ਕਦੇ ਅੱਜ ਇਸ ਸੀਜ਼ਨ ਦੇ ਵਿੱਚ ਅਸੀਂ ਕੋਈ ਘੁੰਡੀ ਨਹੀਂ ਚੱਕੀ ਗੀ। ਸਗੋਂ ਪਹਿਲਾਂ ਸਾਨੂੰ ਚੱਕਣੀਆਂ ਪੈਂਦੀਆਂ ਸੀ ਬੰਦੇ ਲਾ ਕੇ, ਜਦੋਂ ਤੇਜ਼ ਹਵਾ ਹੁੰਦੀ ਸੀ ਜਾਂ ਕਿਤੇ ਹਨੇਰੀ ਨੂਰੀ ਆਉਂਦੀ ਸੀ, ਚੱਕਣੀਆਂ ਪੈਂਦੀਆਂ ਸੀਗੀਆਂ। ਤੇ ਜਿਹੜਾ ਥੋੜ੍ਹਾ ਜਿਹਾ ਵਾਹਣ ਹਨੇਰੀ 'ਚ ਆਇਆ ਸੀਗਾ, ਉੱਥੇ ਜ਼ਰੂਰ ਸਾਨੂੰ ਕੋਈ ਨਾਲ ਫੁੱਟ ਫੁੱਟ ਜਾਂ ਕੋਈ 2 ਫੁੱਟ ਉੱਥੇ ਜ਼ਰੂਰ ਚਲੋ ਉਹ ਤਾਂ ਲਾਉਣੇ ਪੈਣਗੇ, ਕੋਈ ਹਨੇਰੀ ਜ਼ਿਆਦਾ ਸੀਗਾ। ਜਿਨ੍ਹਾਂ ਨੇ ਵਾਹ ਕੇ ਅੱਗ ਲਾ ਕੇ ਵਾਹੇ ਸੀ ਉਹਨਾਂ ਦਾ ਤਾਂ ਉਦੋਂ ਵੀ ਜ਼ਿਆਦਾ ਨੁਕਸਾਨ ਹੋਇਆ ਉੱਥੇ, ਆਪਣਾ ਉੱਥੇ ਵੀ ਬੜਾ ਨੁਕਸਾਨ ਨਹੀਂ ਹੋਇਆ। ਸੋ ਦੋਸਤੋ, ਜ਼ਰੂਰ ਤੁਸੀਂ ਵੀ ਨਾੜ ਨੂੰ ਪਹਿਲਾਂ ਤਾਂ ਕਰਦੇ ਹਾਂ, ਪਰ ਰੱਬ ਅੱਗੇ ਇਹੀ ਉਮੀਦ ਵੀ ਅਗਲੀ ਵਾਰ ਨੂੰ turi ਦਾ ਰੇਟ ਵਧੀਆ ਰਵੇ। ਚਲੋ ਸਾਰਿਆਂ ਦਾ ਹੀ ਸਿਸਟਮ ਚੱਲਦਾ ਉਹਦੇ ਨਾਲ, ਗਰੀਬਾਂ ਦਾ ਵੀ ਤੇ ਕਿਸਾਨਾਂ ਦਾ ਵੀ, ਮਜ਼ਦੂਰਾਂ ਦਾ ਵੀ। ਤੇ ਜੇ ਨਹੀਂ ਹੁੰਦਾ ਤਾਂ ਫਿਰ ਸਾਰਿਆਂ ਨਾਲੋਂ ਵਧੀਆ ਤਰੀਕਾ ਵਿੱਚ ਵਾਹੁਣ ਦਾ, ਜ਼ਰੂਰ ਸਾਰੀ ਜਿਹੜਾ ਕਣਕ ਦਾ ਨਾੜਾ ਵਿੱਚ ਵਾਹੋ। ਸੋ thank you, ਧੰਨਵਾਦ।